ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿਆਰਾਂ ਸਤੰਬਰ ਦੋ ਹਜ਼ਾਰ ਪੱਚੀ, ਸਵੇਰ ਦੇ ਜਿਹੜੇ ਛੇ ਵੱਜ ਚੁੱਕੇ ਆ। ਮੈਂ ਆਪਦੇ ਭਾਈਚਾਰੇ ਨੂੰ ਇੱਕ ਚੰਗੀ ਖਬਰ ਅੱਜ ਫੇਰ ਦੇਣ ਵਾਸਤੇ ਹਾਜ਼ਰ ਹੋਇਆ ਕਿ ਚੌਵੀ ਘੰਟਿਆਂ ਦੇ ਵਿੱਚ ਦੁਬਾਰਾ ਮੈਂ ਫੇਰ ਅੱਜ ਚੌਵੀ ਘੰਟਿਆਂ ਬਾਅਦ ਜਿਹੜੀ ਦੁਬਾਰਾ ਜਿਹੜੀ ਵੀਡੀਓ ਪਾ ਰਿਹਾ, ਔਰ ਚੌਵੀ ਘੰਟਿਆਂ ਦੇ ਵਿੱਚ ਵਿੱਚ ਜਿਹੜਾ ਪਾਣੀ ਡਾਊਨ ਜਿਹੜਾ ਹਰੀਕਿਆਂ ਵਾਲੇ ਹੈਡ ਤੋਂ ਘਟਿਆ, ਉਹ ਛਿਆਹਠ ਹਜ਼ਾਰ, ਔਰ ਜਿਹੜੀ ਪਾਣੀ ਦੀ ਅੱਜ ਦੀ ਆਮਦ ਏ, ਉਹ ਜਿਹੜੀ ਇੱਕ ਲੱਖ ਤੇ ਇਕਵੰਜਾ ਹਜ਼ਾਰ ਕਿਊਸਕ ਜਿਹੜਾ ਹਰੀਕਿਆਂ ਵਾਲੇ ਹੈਡ ਤੇ ਪਾਣੀ ਜਿਹੜਾ ਆ ਰਿਹਾ, ਔਰ ਜਿਹੜਾ ਹਰੀਕਿਆਂ ਤੋਂ ਥੱਲੇ ਰਿਲੀਜ਼ ਕੀਤਾ ਜਾ ਰਿਹਾ ਡਾਊਨ ਸਟ੍ਰੀਮ, ਉਹ ਇੱਕ ਲੱਖ ਤੇ ਚੌਂਤੀ ਹਜ਼ਾਰ, ਔਰ ਚੌਵੀ ਘੰਟਿਆਂ ਦੇ ਵਿੱਚ ਵਿੱਚ ਜਿਹੜਾ ਛਿਆਹਠ ਹਜ਼ਾਰ ਕਿਊਸਕ ਪਾਣੀ ਹਰੀਕੇ ਜਿਹੜਾ ਘਟਿਆ, ਇਹਨੂੰ ਚੰਗੀ ਖਬਰ ਕਹਿ ਸਕਦੇ ਆ। ਸੋ ਹੁਣ ਜਿਹੜਾ ਦਰਿਆ ਜਿਹੜਾ ਦੋ ਚਾਰ ਦਿਨ ਚ ਆਪਦੇ ਜਿਹੜੇ ਘਰ ਚਲੇ ਜਾਵੇਗਾ, ਬਿਲਕੁਲ ਆਪਦੇ ਸਥਾਨ ਤੇ, ਅਸਲੀ ਸਥਾਨ ਤੇ ਚਲੇ ਜਾਏਗਾ। ਸੋ ਇੰਨੀਆਂ ਬੇਨਤੀਆਂ ਕਰਦਾ ਮੈਂ ਹਰੀਕੇ ਵਾਲੇ ਹੈਡ ਦੇ ਉੱਤੋਂ ਚੜ੍ਹਦੀ ਕਲਾ, ਸਾਰੇ ਭਾਈਚਾਰੇ ਨੂੰ ਚੜ੍ਹਦੀ ਕਲਾ, ਅਕਾਲ ਪੁਰਖ ਵਾਹਿਗੁਰੂ ਦੀ ਰਜ਼ਾ ਦੇ ਵਿੱਚ ਸਾਰੀ ਸੰਗਤ ਨੂੰ ਜਿਹੜਾ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।